ਸਾਹਿਬ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਗੁਜਰ ਕੌਰ, ਸਮੂਹ ਅਨੇਕਾਂ ਸ਼ਹੀਦ ਸਿੰਘ ਸ਼ਹੀਦੀਆਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸਮੂਹ ਕਲੋਨੀਆਂ ਵੱਲੋਂ ਜੋ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਕੱਲ੍ਹ ਸਵੇਰ ਤੋਂ ਗੁਰੂ ਕੇ ਲੰਗਰ ਜੋ ਚੱਲ ਰਹੇ ਨੇ, ਕੱਲ੍ਹ ਤੋਂ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਹੋਏ ਨੇ, ਜਿਨ੍ਹਾਂ ਦੇ ਅੱਜ 10, 10:30 ਵਜੇ ਦੇ ਕਰੀਬ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਪੰਡਾਲ ਦੇ ਵਿੱਚ ਚੱਲੇਗਾ। ਸੜਕ ਦੇ ਉੱਤੇ ਕੜਾਹ ਦਾ ਲੰਗਰ, ਗਰਮਾ ਗਰਮ ਚਾਹ, ਪੰਡਾਲ ਦੇ ਵਿੱਚ ਮਟਰ ਪਨੀਰ, ਹੋਰ ਵੀ ਅਨੇਕਾਂ ਪਦਾਰਥ ਜੋ ਪੰਡਾਲ ਦੇ ਵਿੱਚ ਚੱਲਣਗੇ। ਇਸ ਦੇ ਉਪਰੰਤ ਬੀਬੀਆਂ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਕਿ ਅੰਮ੍ਰਿਤ ਵੇਲੇ ਤੋਂ ਕੱਲ੍ਹ ਤੋਂ ਲੰਗਰ ਦੀ ਸੇਵਾ ਕਰ ਰਹੀਆਂ। ਸੇਵਾਦਾਰ ਵੀਰ ਵੀ ਅੰਮ੍ਰਿਤ ਵੇਲੇ ਤੋਂ, ਜਿਹੜੇ ਵੀ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਤੋਂ ਪਹਿਲਾਂ ਤੋਂ 24 ਘੰਟੇ ਹੋ ਗਏ, 48 ਘੰਟੇ ਹੋ ਜਾਣੇ ਆ, ਜੋ ਲਗਾਤਾਰ ਸੇਵਾ ਕਰ ਰਹੇ ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੜਕ ਦੇ ਉੱਤੇ ਵੀ ਸੰਗਤਾਂ ਦੀ ਆਵਾਜਾਈ ਜੋ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਸਮੂਹ ਕਲੋਨੀਆਂ, ਸਮੂਹ ਦੁਕਾਨਦਾਰ ਵੀਰ, ਮੁਹੱਲਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂ ਕਿ ਤਨ ਮਨ ਤੇ ਧਨ ਦੇ ਨਾਲ ਸੇਵਾ ਜੋ ਆ ਨਿਰੰਤਰ ਚੱਲ ਰਹੀ ਆ। ਗੁਰੂ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਅੱਜ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ
ਜੀਉ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ। ਜੇ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਰੰਗ ਪਛਾਨ। ਕਹੋ ਨਾਨਕ ਮੁਕਤ ਨਰ।
ਬਣਾਓ ਜੀ।
ਲੋਭ ਮੋਹ ਹੰਕਾਰ। ਔਰ
ਲੰਗਰ ਛਕ ਕੇ ਜੀ, ਕੜਾਹ ਪ੍ਰਸ਼ਾਦ ਦਾ ਲੰਗਰ, ਚਾਹ ਦਾ ਲੰਗਰ ਵਾਹਿਗੁਰੂ ਛਕ ਕੇ ਜੀ। ਹੌਲੀ ਚੱਲੋ ਵਾਹਿਗੁਰੂ ਜੀ, ਹੌਲੀ, ਧੁੰਦ ਦਾ ਟਾਈਮ ਹੈ ਜੀ।
ਭੋਗ ਪੈਣ ਡਿਆ।
ਸਾਈਡ ਤੇ ਲਾ ਕੇ ਗੱਡੀ ਜੀ। ਲੰਗਰ ਛਕ ਕੇ ਵਾਹਿਗੁਰੂ ਜੀ। ਚਾਹ ਦਾ ਲੰਗਰ, ਕੜਾਹ ਪ੍ਰਸ਼ਾਦ ਦਾ ਲੰਗਰ ਵਾਹਿਗੁਰੂ।
ਮਾੜੀ ਨੇੜੇ ਕਰ ਲੈ ਕਰਿਆ ਕਰੋ, ਵਿਚਾਲੇ ਗੱਡੀ ਨਾ ਖਲਾਰਿਆ ਕਰੋ।
ਹੌਲੀ ਵੀਰ ਜੀ, ਹੌਲੀ, ਅੱਗੇ ਗਾਂ ਹੈ ਜੀ।